ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲਾ ਬੇਸ਼ੱਕ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਗੀਤ, ਉਹਨਾਂ ਦੀ ਸ਼ਖਸੀਅਤ ਅੱਜ ਵੀ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕਰਦੀ ਹੈ। ਸੋ ਬੇਸ਼ੱਕ ਸਿੱਧੂ ਅੱਜ ਇੱਥੇ ਮੌਜੂਦ ਨਹੀਂ ਨੇ, ਪਰ ਉਹਨਾਂ ਦੇ ਗੀਤ ਜਿਹੜੇ ਨੇ ਉਹ ਬੈਕ ਟੂ ਬੈਕ ਜ਼ਰੂਰ ਰਿਲੀਜ਼ ਹੋ ਰਹੇ ਨੇ। ਤਾਂ ਨਵਾਂ ਗੀਤ ਸਿੱਧੂ ਮੂਸੇਵਾਲੇ ਦਾ Barota ਰਿਲੀਜ਼ ਕਰ ਦਿੱਤਾ ਗਿਆ ਹੈ। ਹਾਲਾਂਕਿ ਰਿਲੀਜ਼ ਤੋਂ ਪਹਿਲਾਂ ਇਸ ਚੀਜ਼ ਦੀ ਜਿਹੜੀ ਹੈ ਉਹ ਡਿਮਾਂਡ ਲੋਕਾਂ ਤੋਂ, ਉਹਨਾਂ ਦੇ ਵਿਊਅਰਸ ਤੋਂ, ਉਹਨਾਂ ਦੇ ਫੈਨਸ ਤੋਂ ਜ਼ਰੂਰ ਕੀਤੀ ਗਈ ਸੀ ਕਿ ਜਿਵੇਂ ਹੀ ਸਭ ਤੋਂ ਪਹਿਲਾਂ ਸਿੱਧੂ ਦੇ ਗੀਤ ਦਾ ਟੀਜ਼ਰ Barota ਦਾ ਰਿਲੀਜ਼ ਕੀਤਾ ਗਿਆ, ਹਾਲਾਂਕਿ ਇਸ ਟੀਜ਼ਰ ਤੋਂ ਮੰਗ ਕੀਤੀ ਗਈ ਸੀ ਕਿ ਇਸ ਟੀਜ਼ਰ ਨੂੰ 2 ਮਿਲੀਅਨ ਕਮੈਂਟਸ ਜਦ ਤੱਕ ਨਹੀਂ ਹੁੰਦੇ ਤਦ ਤੱਕ ਇਹ ਗੀਤ ਜਿਹੜਾ ਰਿਲੀਜ਼ ਨਹੀਂ ਕੀਤਾ ਜਾਵੇਗਾ। ਸੋ 2 ਮਿਲੀਅਨ ਕਮੈਂਟਸ ਕੁਝ ਹੀ ਘੰਟਿਆਂ ਦੇ ਵਿੱਚ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਸ ਗੀਤ ਨੂੰ ਸ਼ਡਿਊਲ ਲਗਾ ਦਿੱਤਾ ਜਾਂਦਾ ਹੈ ਤੇ ਹੁਣ ਇਹ ਗੀਤ ਜਿਹੜਾ Barota ਫਾਈਨਲੀ ਸਿੱਧੂ ਮੂਸੇਵਾਲਾ ਦੇ ਅਫੀਸ਼ੀਅਲ YouTube channel ਦੇ ਉੱਤੇ ਰਿਲੀਜ਼ ਕਰ ਦਿੱਤਾ ਗਿਆ। ਹਾਲਾਂਕਿ ਇਸ ਗੀਤ ਨੂੰ ਢੇਰ ਸਾਰਾ ਪਿਆਰ ਮਿਲ ਰਿਹਾ ਹੈ। ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਸਿੱਧੂ ਮੂਸੇਵਾਲਾ ਨੇ, ਇਸ ਗੀਤ ਦਾ ਮਿਊਜ਼ਿਕ ਦਿੱਤਾ ਹੈ ਦ ਕਿਡ ਨੇ, ਟਰੂ ਮੇਕਰਸ ਨੇ ਲੇਬਲ ਕੀਤਾ ਹੈ ਤੇ ਹੁਣ ਇਹ ਗੀਤ ਜਿਹੜਾ ਫਾਈਨਲੀ ਰਿਲੀਜ਼ ਹੋ ਚੁੱਕਿਆ ਹੈ। ਸੋ ਜਿਹਨੇ ਹਜੇ ਤੱਕ ਇਹ ਗੀਤ ਨਹੀਂ ਸੁਣਿਆ, ਉਹ ਸਿੱਧੂ ਮੂਸੇਵਾਲਾ ਦੇ YouTube official channel ਦੇ ਉੱਤੇ ਜਾ ਕੇ ਇਸ ਗੀਤ ਨੂੰ ਸੁਣ ਸਕਦਾ ਹੈ ਤੇ ਢੇਰ ਸਾਰਾ ਪਿਆਰ ਦੇ ਸਕਦਾ ਹੈ। ਪੰਜਾਬੀ ਗਾਇਕ ਮਾਸਟਰ ਸਲੀਮ ਇਸ ਵਾਰ ਆਪਣੇ ਕਿਸੇ ਗੀਤ ਨੂੰ ਲੈ ਕੇ ਲਾਈਵ ਨਹੀਂ ਹੋਏ ਨੇ, ਸਗੋਂ ਇੱਕ ਅਜਿਹੇ ਪੰਜਾਬ ਦੇ ਮੁੱਦੇ ਨੂੰ ਲੈ ਕੇ ਅੱਗ ਬਬੂਲਾ ਹੋਏ ਨੇ ਜੋ ਫਿਲਹਾਲ ਜਲੰਧਰ ਤੋਂ ਸਾਹਮਣੇ ਆਇਆ। ਹਾਲਾਂਕਿ ਜਲੰਧਰ ਦੇ ਵਿੱਚ ਇੱਕ 13 ਸਾਲ ਕੁੜੀ ਦੇ ਨਾਲ ਜ਼ਬਰ ਜ਼ਨਾ ਦਾ ਮਾਮਲਾ ਸਾਹਮਣੇ ਆਂਦਾ ਹੈ ਤੇ ਇਸ ਮਾਮਲੇ ਦੇ ਉੱਤੇ ਹੁਣ ਮਾਸਟਰ ਸਲੀਮ ਵੀ ਭਖਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਸਰਕਾਰਾਂ ਤੋਂ ਗੁਜ਼ਾਰਿਸ਼ ਕੀਤੀ ਹੈ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਗਲਤੀ ਦੀ ਮਾਫੀ ਹੁੰਦੀ ਹੈ ਪਰ ਗੁਨਾਹ ਦੀ ਕੋਈ ਵੀ ਮਾਫੀ ਨਹੀਂ ਹੈ। ਸੋ ਲਾਈਵ ਹੋ ਕੇ ਮਾਸਟਰ ਸਲੀਮ ਨੇ ਕਿਸ ਤਰੀਕੇ ਦੇ ਨਾਲ ਇਸ ਮੁੱਦੇ ਦੇ ਉੱਤੇ, ਇਸ ਮਾਮਲੇ ਦੇ ਉੱਤੇ ਸਭ ਤੋਂ ਪਹਿਲਾਂ ਸ਼ਰਮਿੰਦਗੀ ਜ਼ਾਹਿਰ ਕੀਤੀ ਹੈ ਤੇ ਉਸ ਤੋਂ ਬਾਅਦ ਸਰਕਾਰਾਂ ਨੂੰ ਜ਼ਰੂਰ ਕੋਸਿਆ ਹੈ ਕਿ ਇਹੋ ਜਿਹੇ ਮਾਮਲਿਆਂ ਨੂੰ ਕਿਸੇ ਵੀ ਕੀਮਤ ਤੇ ਛੱਡਿਆ ਨਾ ਜਾਵੇ, ਬਖਸ਼ਿਆ ਨਾ ਜਾਵੇ ਇਹੋ ਜਿਹੇ ਮੁਲਜ਼ਮਾਂ ਨੂੰ, ਤਾਂ ਕਿ ਮੁੜ ਤੋਂ ਅਜਿਹਾ ਕੋਈ ਮਾਮਲਾ ਕਿਸੇ ਵੀ ਜਗ੍ਹਾ ਤੇ ਸਾਹਮਣੇ ਨਾ ਆ ਸਕੇ।
ਜੀ ਸਾਰਿਆਂ ਨੂੰ, ਕਿੱਦਾਂ, ਸਭ ਠੀਕ ਠਾਕ ਹੋ?
ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਤੇ ਇਹ ਮੈਸੇਜ ਮੇਰਾ ਪੰਜਾਬ ਸਰਕਾਰ ਨੂੰ ਵੀ ਹੈ, ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਵੀ ਹੈ, ਬਲਕਿ ਇਹ ਮੈਸੇਜ ਮੇਰਾ ਸਾਡੇ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਹੈ, ਸਾਰਿਆਂ ਨੂੰ ਆ ਕਿ ਦੇਖੋ, ਬੰਦਾ ਕੋਈ ਗਲਤੀ ਕਰਦਾ ਤੇ ਉਹਨੂੰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਦੁਬਾਰਾ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਗਲਤੀ ਹੁੰਦੀ ਹੈ ਨਾਰਮਲ ਜਿਹੀ ਗਲਤੀ। ਪਰ ਕਈ ਬੰਦੇ ਐਸਾ ਜ਼ੁਲਮ ਕਰਦੇ ਆ, ਐਸਾ ਐਸਾ ਗੁਨਾਹ ਕਰਦੇ ਆ ਜਿਹਦੀ ਮਾਫੀ ਨਹੀਂ ਹੁੰਦੀ। ਉਹੋ ਜਿਹਾ ਗੁਨਾਹ ਸਾਡੇ ਜਲੰਧਰ 'ਚ ਹੋਇਆ, ਇੱਕ 13 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਹੋਇਆ, ਬਾਅਦ 'ਚ ਉਹਨੂੰ ਮੌਤ ਦੇ ਘਾਟ ਵਿਚਾਰੀ ਨੂੰ ਉਤਾਰ ਦਿੱਤਾ, ਬਾਅਦ 'ਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਪਣੀ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੇ ਬੱਚੇ ਨੇ, ਧੀਆਂ ਨੇ, ਪੁੱਤ ਨੇ। ਤੁਸੀਂ ਇਹ ਸੋਚ ਕੇ ਦੇਖੋ ਕਿ ਆਪਣੀਆਂ ਬੇਟੀਆਂ, ਆਪਣੀਆਂ ਭੈਣਾਂ ਸਿਕਿਉਰ ਹੈਗੀਆਂ ਸਾਡੇ ਇੱਥੇ? ਨਹੀਂ। ਉਹ ਇਸ ਕਰਕੇ ਨਹੀਂ ਕਿਉਂਕਿ ਇਸ ਦੁਨੀਆ 'ਚ, ਇਸ ਸਾਡੇ ਸਮਾਜ ਵਿੱਚ ਕਈ ਇੱਦਾਂ ਦੇ ਦਰਿੰਦੇ, ਘਟੀਆ ਲੋਕ ਵੀ ਨੇ ਜਿਹੜੇ ਇੱਦਾਂ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਬੱਚੀਆਂ ਦਾ, ਓਹ ਹੋ ਹੋ, ਮੇਰਾ ਤਾਂ ਕਹਿੰਦਿਆਂ ਹੋਇਆ ਵੀ ਮਨ ਬੜਾ ਦੁਖੀ ਹੋ ਰਿਹਾ। ਬੱਚੀਆਂ ਨਾਲ ਜ਼ਬਰ ਜਨਾਹ ਕਰਦੇ ਨੇ। ਉਹਨਾਂ ਵਾਸਤੇ ਮੈਨੂੰ ਲੱਗਦਾ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, ਇੱਕੋ ਹੀ ਸਜ਼ਾ ਹੋਣੀ ਚਾਹੀਦੀ, ਉਹ ਹੈਗੀ ਆ ਮੌਤ। ਉਹਨਾਂ ਨੂੰ ਥਾਂ ਤੇ ਹੀ ਮਾਰ ਦੇਣਾ ਚਾਹੀਦਾ ਸੀ। ਮੇਰੀ ਅਪੀਲ ਆ ਸਾਰੇ ਲੋਕਾਂ ਨੂੰ, ਮੇਰੀ ਅਪੀਲ ਆ ਵਕੀਲਾਂ ਨੂੰ ਕਿ ਉਸ ਬੰਦੇ ਨੂੰ ਸਿਰਫ ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ ਜਿਹਨੇ ਮਾਸੂਮ ਬੱਚੀ ਨਾਲ ਜ਼ਬਰ ਜਨਾਹ ਕੀਤਾ ਹੈ। ਔਰ ਮੇਰੀ ਗੁਜ਼ਾਰਿਸ਼ ਆ ਸਾਰੀ ਜਿਹੜੀ ਸਾਡੇ ਜਲੰਧਰ ਦੇ ਜਿਹੜੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਪੁਲਿਸ ਆ ਪੂਰੀ ਸਾਡੇ ਪੰਜਾਬ ਦੀ, ਤੇ ਮੇਰੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਾਹਿਬ ਨੂੰ, ਮੇਰੀ ਗੁਜ਼ਾਰਿਸ਼ ਹੈ ਸਾਡੇ ਜਲੰਧਰ ਦੇ ਜਿੰਨੇ ਵੀ MLA ਨੇ, MP ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼, ਹੱਥ ਜੋੜ ਕੇ ਤੁਹਾਨੂੰ ਗੁਜ਼ਾਰਿਸ਼ ਹੈ ਕਿ ਉਸ ਬੰਦੇ ਨੂੰ ਸਿਰਫ ਤੇ ਸਿਰਫ ਤੇ ਸਿਰਫ ਤੇ ਸਿਰਫ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਮੌਤ ਦੀ ਸਜ਼ਾ ਹੀ ਉਹਦੇ ਲਈ ਹੈ, ਕਿਉਂਕਿ ਬੱਚੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਧੀਆਂ ਸਭ ਦੀਆਂ ਸਾਂਝੀਆਂ ਨੇ। ਤੇ ਮੇਰੀ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਨੂੰ, ਮੇਰੀ ਗੁਜ਼ਾਰਿਸ਼ ਹੈ ਜੱਜ ਸਾਹਿਬਾਨ ਨੂੰ, ਮੇਰੀ ਗੁਜ਼ਾਰਿਸ਼ ਹੈ ਵਕੀਲਾਂ ਨੂੰ, ਮੇਰੀ ਗੁਜ਼ਾਰਿਸ਼ ਹੈ ਸਾਰਿਆਂ ਨੂੰ ਜਿਹੜੇ ਇਹ ਇਸ ਮਾਮਲੇ ਨੂੰ ਦੇਖ ਰਹੇ ਨੇ ਕਿ ਪਲੀਜ਼ ਉਹਨਾਂ ਨੂੰ ਇਨਸਾਫ ਦਿਵਾਓ, ਲੜਕੀ ਵਾਲਿਆਂ ਨੂੰ। ਬੱਚੀ ਛੋਟੀ ਜਿਹੀ 13 ਸਾਲ ਦੀ ਮਾਸੂਮ ਬੱਚੀ, ਉਹਦੇ ਘਰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਤੁਸੀਂ ਉਸ ਬੰਦੇ ਨੂੰ ਸਿਰਫ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ। ਧੰਨਵਾਦ।
ਪੰਜਾਬੀ ਗਾਇਕ ਜਸ ਬਾਜਵਾ ਫਿਲਹਾਲ ਵੈਡਿੰਗ ਸੀਜ਼ਨ ਦੇ ਵਿੱਚ ਵਿਆਹਾਂ ਨੂੰ ਲੈ ਕੇ ਹਰ ਕਿਸੇ ਦਾ ਮਨੋਰੰਜਨ ਕਰ ਰਹੇ ਨੇ, ਹਰ ਕਿਸੇ ਦੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਇਸ ਖੁਸ਼ੀ ਨੂੰ ਕਿਸ ਤਰੀਕੇ ਦੇ ਨਾਲ ਜਸ ਬਾਜਵਾ ਦੇ ਵੱਲੋਂ ਦੁੱਗਣਾ ਤਿੱਗਣਾ ਕੀਤਾ ਗਿਆ ਇਸ ਵਿਆਹ ਦੇ ਵਿੱਚ, ਆਓ ਵੇਖ ਲੈਂਦੇ ਹਾਂ।
ਸਿਰ ਜਾਂ ਪਲੋਸਣਾ ਤੈਨੂੰ ਜੀਨਾ ਜੂਨਾ ਪਾਉਣ ਤੋਂ ਨਹੀਂ। ਪੜ੍ਹੇ ਲਿਖੇ ਜੀ ਨੇ ਸਾਡੇ ਪਰਿਵਾਰ ਦੇ, ਸਾਰੇ ਕਹਿਣੇ ਵਿੱਚ ਹੁੰਦੇ ਲਾਣੇ। ਮੇਰੀ ਨਿੱਕੀ ਭੈਣ ਸਾਰਿਆਂ ਨੂੰ ਲਾਡਲੀ, ਮੇਰੀ ਨਿੱਕੀ ਭੈਣ ਸਾਰਿਆਂ ਨੂੰ ਲਾਡਲੀ ਨੇ, ਉਹਨੂੰ ਵੀ ਤੂੰ ਜਿੱਤ ਜਾਏਗੀ। ਸਾਡੀ ਫੈਮਿਲੀ 'ਚ ਜਿੱਤ ਤੇਰਾ ਲੱਗ ਜੂ, ਦਿਨਾਂ 'ਚ ਰੱਜ ਵਿੱਚ ਜਾਏਗੀ। ਸਾਡੀ ਫੈਮਿਲੀ 'ਚ ਜਿੱਤ ਤੇਰਾ ਲੱਗ ਜੂ, ਦਿਨਾਂ 'ਚ ਰੱਜ ਵਿੱਚ ਜਾਏਗੀ, ਦਿਨਾਂ 'ਚ ਰੱਜ ਵਿੱਚ ਜਾਏਗੀ।
ਬੀਤੇ ਦਿਨੀ ਮਿਊਜ਼ੀਸ਼ੀਅਨ ਡੈਂਸ ਦਾ ਵਿਆਹ ਸੀ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਕਲਾਕਾਰ, ਕਈ ਸਾਰੇ ਗਾਇਕ ਇਕੱਠੇ ਹੋਏ। ਹਾਲਾਂਕਿ ਇਸ ਹੀ ਵਿਆਹ ਦੀ ਇੱਕ ਹੋਰ ਝਲਕੀ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਰਫ ਚੀਮਾ ਅਤੇ ਰਣਜੀਤ ਬਾਵਾ ਦੋਵੇਂ ਇਕੱਠੇ ਇੱਕੋ ਸਟੇਜ ਤੇ ਨਜ਼ਰ ਆ ਰਹੇ ਨੇ ਤੇ ਇਸ ਵੀਡੀਓ ਦੇ ਵਿੱਚ ਹਰਫ ਚੀਮਾ ਰਣਜੀਤ ਬਾਵਾ ਦੀ ਤਾਰੀਫ ਕਰਦੇ ਹੋਏ ਨਜ਼ਰ ਆ ਰਹੇ ਨੇ। ਹਰਫ ਚੀਮਾ ਦੇ ਵੱਲੋਂ ਇਹ ਚੀਜ਼ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਿਸੇ ਸਮੇਂ ਦੇ ਵਿੱਚ ਰਣਜੀਤ ਬਾਵਾ ਜਦੋਂ ਅਖਾੜੇ ਲਾਉਂਦੇ ਸੀ, ਸਟੇਜ ਸ਼ੋਜ਼ ਲਾਉਂਦੇ ਹੁੰਦੇ ਸੀ, ਤਾਂ ਉਹ ਸਟੇਜ ਤੇ ਨਾਲ ਰਲ ਕੇ ਪਿੱਛੇ ਬੈਕ ਦੇ ਵਿੱਚ ਮਿਊਜ਼ਿਕ ਜ਼ਰੂਰ ਦਿੰਦੇ ਸੀ ਹਰਫ ਚੀਮਾ ਦੇ, ਤੇ ਅੱਜ ਉਹਨਾਂ ਨੂੰ ਰਣਜੀਤ ਬਾਵਾ ਦੇ ਅੱਗੇ ਗਾਉਣ ਦਾ ਮੌਕਾ ਮਿਲਿਆ। ਹਾਲਾਂਕਿ ਹਰਫ ਚੀਮਾ ਇੱਕ ਬਾਕਮਾਲ ਗਾਇਕ ਨੇ, ਕਲਾਕਾਰ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਰਣਜੀਤ ਬਾਵਾ ਦੀ ਤਾਰੀਫ ਕੀਤੀ ਹੈ, ਉਹਨਾਂ ਦੀ ਗਾਇਕੀ ਦੀ ਤਾਰੀਫ ਕੀਤੀ ਹੈ, ਸੋ ਇਸ ਵੀਡੀਓ ਦੀ ਪ੍ਰਸ਼ੰਸਾ ਜਿਹੜੀ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕੀਤੀ ਜਾ ਰਹੀ ਹੈ ਕਿ ਕਿਸ ਹਲੀਮੀਅਤ ਦੇ ਨਾਲ ਜਾਂ ਕਿਸ ਮਾਸੂਮੀਅਤ ਦੇ ਨਾਲ ਹਰਫ ਚੀਮਾ ਦੇ ਵੱਲੋਂ ਜਿਹੜਾ ਆਪਣੇ ਆਪ ਨੂੰ ਥੱਲੇ ਰੱਖ ਕੇ ਤੇ ਰਣਜੀਤ ਬਾਵਾ ਦੀ ਗਾਇਕੀ ਦੀ ਪ੍ਰਸ਼ੰਸਾ ਕੀਤੀ ਗਈ ਹੈ।
ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ, ਮੈਂ ਵੀ 13 ਚ ਸ਼ੁਰੂ ਕੀਤਾ ਸੀ, ਬਾਬੇ ਨੇ ਵੀ 13 ਸ਼ੁਰੂ ਕੀਤਾ ਸੀਗਾ। ਇਹਦੀਆਂ ਸਟੇਜਾਂ ਤੇ ਮੈਂ ਨਾਲ ਜਾਂਦਾ ਹੁੰਦਾ ਸੀ, ਕਿੰਨਾ ਕੁਛ ਤਾਂ ਸੁਣ ਸੁਣ ਕੇ ਅਸੀਂ ਸਿੱਖਿਆ। ਸੋ ਬਹੁਤ ਗੁਣੀ ਬੰਦਾ ਤੇ ਵੰਡਦਾ ਵੀ ਬਹੁਤ ਆ ਸੰਗੀਤ ਨੂੰ, ਇਹ ਬਹੁਤ ਵੱਡੀ ਗੱਲ ਆ। ਸੋ ਕਿਆ ਬਾਤ ਹੈ ਯਾਰ ਬਾਬੇ ਵਾਲੀ, ਤੇ ਤੇਰਾ ਸਫ਼ਰ ਅਸੀਂ ਦੇਖਿਆ ਤੇ ਬਹੁਤ ਕਿਆ ਬਾਤ ਹੈ।
ਤੇ ਉੱਥੇ ਹੀ ਦੂਜੇ ਪਾਸੇ ਹਰਦੀਪ ਗਰੇਵਾਲ, ਜੋ ਤੇ ਇੱਕ ਪਾਸੇ ਬਾ ਕਮਾਲ ਅਦਾਕਾਰ ਨੇ, ਉੱਥੇ ਹੀ ਦੂਜੇ ਪਾਸੇ ਇੱਕ ਬਾ ਕਮਾਲ ਗਾਇਕ ਵੀ ਨੇ। ਹਾਲਾਂਕਿ ਉਹਨਾਂ ਨੇ ਸ਼ੁਰੂਆਤੀ ਦੇ ਵਿੱਚ ਆਪਣੀ ਸ਼ੁਰੂਆਤ ਜਿਹੜੀ ਇੰਡਸਟਰੀ ਦੇ ਵਿੱਚ ਗਾਇਕੀ ਦੇ ਤੌਰ ਤੇ ਕੀਤੀ ਸੀ, ਉਸ ਤੋਂ ਬਾਅਦ ਉਹ ਇੱਕ ਚੰਗੇ ਕਲਾਕਾਰ ਅਦਾਕਾਰ ਵੀ ਬਣੇ, ਪਰ ਹੁਣ ਜਿਸ ਤਰੀਕੇ ਦੇ ਨਾਲ ਵੈਡਿੰਗ ਸੀਜ਼ਨ ਚੱਲ ਰਿਹਾ, ਵੈਡਿੰਗ ਸੀਜ਼ਨ ਦੇ ਵਿੱਚ ਹਰਦੀਪ ਗਰੇਵਾਲ ਦੀ ਡਿਮਾਂਡ ਵੀ ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਇਸ ਮੌਕੇ ਦੇ ਉੱਤੇ ਹਰਦੀਪ ਗਰੇਵਾਲ ਨੇ ਇਸ ਵਿਆਹ ਦੇ ਵਿੱਚ ਆਪਣਾ ਮਸ਼ਹੂਰ ਸੁਪਰ ਹਿੱਟ ਗੀਤ 40 ਕਿੱਲੇ ਗਾਇਆ। ਸੋ ਵੇਖਦੇ ਹਾਂ ਹਰਦੀਪ ਗਰੇਵਾਲ ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ।
ਤੈਨੂੰ ਲੱਗਦਾ ਵਹਿਮ ਹੋ ਗਿਆ, ਜੱਟ ਤਾਂ ਹੋਰ ਵੀ ਗਹਿਮ ਹੋ ਗਿਆ। ਸਾਨੂੰ ਛੱਡ ਕੇ ਤੈਨੂੰ ਲੱਗਦਾ ਸੈਡ ਸੌਂਗ ਅਸੀਂ ਗਾਵਾਂਗੇ।
ਜੱਟ ਨੂੰ ਆਉਂਦੇ 40 ਕਿੱਲੇ, ਤੈਥੋਂ ਸੋਹਣੀ ਵਿਆਹ ਕੇ ਲਿਆਵਾਂਗੇ। ਜੱਟ ਨੂੰ ਆਉਂਦੇ 40 ਕਿੱਲੇ ਤੈਥੋਂ, ਉਹ ਜੱਟ ਨੂੰ ਆਉਂਦੇ 40 ਕਿੱਲੇ, ਤੈਥੋਂ ਸੋਹਣੀ ਵਿਆਹ ਕੇ ਲਿਆਵਾਂਗੇ।
ਬੀਤੇ ਦਿਨੀ ਕੰਵਰ ਗਰੇਵਾਲ ਆਪਣੇ ਇੱਕ ਗੀਤ ਨੂੰ ਲੈ ਕੇ ਸੁਰਖੀਆਂ ਬਟੋਰ ਰਹੇ ਨੇ, ਜੋ ਉਹਨਾਂ ਦਾ ਕਹਿ ਸਕਦੇ ਹਾਂ ਕਿ ਜੇਠ ਜਠਾਣੀ ਸੱਸ ਸਹੁਰੇ ਨੂੰ ਲੈ ਕੇ ਆਪਸ ਦੀ ਟਿੱਚਰ ਜਾਂ ਆਪਸ ਦੀ ਟੌਂਟਬਾਜ਼ੀ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਵਿਆਹਾਂ ਦੇ ਮੌਕਿਆਂ ਦੇ ਉੱਤੇ ਖਾਸ ਪਸੰਦ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦਾ ਇਹ ਗੀਤ ਜਿਹੜਾ ਹੈ ਨਾ ਸਿਰਫ ਵਿਆਹਾਂ ਦੇ ਮੌਕਿਆਂ ਦੇ ਉੱਤੇ ਬਲਕਿ ਪਹਿਲੇ ਕੁਝ ਸਮੇਂ ਪਹਿਲਾਂ ਵੀ ਜਿਹੜਾ ਪਸੰਦ ਕੀਤਾ ਗਿਆ, ਨਾ ਸਿਰਫ ਅੱਜ ਦੀ ਜਨਰੇਸ਼ਨ ਜਾਂ ਯੂਥ ਲਈ ਬਲਕਿ ਬੱਚਿਆਂ ਵੱਲੋਂ ਵੀ ਇਸ ਗੀਤ ਨੂੰ ਢੇਰ ਸਾਰਾ ਹੁੰਗਾਰਾ ਤੇ ਪਿਆਰ ਮਿਲ ਰਿਹਾ ਹੈ। ਸੋ ਵੇਖਦੇ ਹਾਂ ਕੰਵਰ ਗਰੇਵਾਲ ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ ਤੇ ਕਿਸ ਤਰੀਕੇ ਦੇ ਨਾਲ ਇਸ ਵਿਆਹ ਦੇ ਵਿੱਚ ਕੰਵਰ ਗਰੇਵਾਲ ਨੇ ਆਪਣੇ ਇਸ ਗੀਤ ਰਾਹੀਂ ਹਰ ਕਿਸੇ ਨੂੰ ਦੀਵਾਨਾ ਬਣਾਇਆ, ਵੇਖਦੇ ਹਾਂ।
ਜੇਠ ਲੜਦਾ, ਸੱਸ ਲੜਦੀ, ਸੱਸ ਲੜਦੀ, ਪਰ ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ ਨੂੰ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ।
ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ Kulwinder Billa Kaur B ਨੂੰ ਨਚਾਉਂਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਸ ਸਟੇਜ ਦੇ ਉੱਤੇ ਬਹੁਤ ਸਾਰੇ ਕਲਾਕਾਰ ਨੇ ਤੇ Kulwinder Billa ਗਾ ਰਹੇ ਨੇ, ਪਰ Kulwinder Billa ਦੇ ਇਸ ਗੀਤ ਗਾਉਣ ਤੇ Kaur B ਕਿਸ ਤਰੀਕੇ ਦੇ ਨਾਲ ਭੰਗੜਾ ਗਿੱਧਾ ਪਾਉਂਦੀ ਹੋਈ ਨਜ਼ਰ ਆਈ ਹੈ, ਇਹ ਵੀਡੀਓ ਸਾਫ਼ ਤੌਰ ਤੇ ਦੱਸਦੀ ਹੈ। ਹਾਲਾਂਕਿ Kulwinder Billa ਦੀ ਗਾਇਕੀ ਨੂੰ ਇੰਨਾ ਇੰਜੋਏ ਕੀਤਾ ਜਾ ਰਿਹਾ ਹੈ ਕਿ ਸਟੇਜ ਤੇ ਖੜਾ ਹਰ ਸ਼ਖਸ Kulwinder Billa ਦੇ ਗਾਉਣ ਤੇ ਨੱਚ ਜ਼ਰੂਰ ਰਿਹਾ ਹੈ, ਪਰ ਉੱਥੇ ਹੀ Kaur B ਦੀ ਤਾਰੀਫ ਬਹੁਤ ਕੀਤੀ ਜਾ ਰਹੀ ਹੈ ਕਿਉਂਕਿ ਕਾਫੀ ਲੰਬੇ ਸਮੇਂ ਬਾਅਦ ਇੰਡਸਟਰੀ ਦੇ ਵਿੱਚ ਕਹਿ ਸਕਦੇ ਹਾਂ ਇਕੱਠੇ ਕਲਾਕਾਰਾਂ ਦੇ ਨਾਲ Kaur B ਨੂੰ ਵੇਖਿਆ ਗਿਆ ਹੈ। ਸੋ Kaur B ਦੀ ਪ੍ਰਸ਼ੰਸਾ ਇਸ ਵੀਡੀਓ ਦੇ ਵਿੱਚ ਢੇਰ ਸਾਰੀ ਹੋ ਰਹੀ ਹੈ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਕੇ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ, ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ, ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ, ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ, ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਓਏ।
ਤੇ ਉੱਥੇ ਦੂਜੇ ਪਾਸੇ Cricketer Arshdeep ਦੇ ਨਾਲ Deep Jandu ਦੀ ਮੁਲਾਕਾਤ ਹੋਈ ਹੈ। ਦੋਵਾਂ ਦੇ ਵੱਲੋਂ ਇੱਕ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Cricketer Arshdeep ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਲੋਕੀ ਕਹਿੰਦੇ ਨੇ ਕਿ ਟਾਈਮ ਨਹੀਂ ਆਉਂਦਾ, ਪਰ ਟਾਈਮ ਹੁਣ ਸੱਚੀ ਆ ਗਿਆ ਹੈ, ਤੇ ਉੱਥੇ ਹੀ Deep Jandu ਦੀ ਐਂਟਰੀ ਹੋ ਜਾਂਦੀ ਹੈ। ਹਾਲਾਂਕਿ ਇਹ ਜੋ ਲਾਈਨਾਂ ਨੇ, ਇਹ Deep Jandu ਦੇ ਗੀਤਾਂ ਦੀਆਂ ਨੇ, ਉਹਨਾਂ ਦੀ ਹੁੱਕ ਲਾਈਨ ਹੈ ਇਹ। ਸੋ ਇਸ ਹੁੱਕ ਲਾਈਨ ਦੇ ਉੱਤੇ Cricketer Arshdeep ਕਿਸ ਤਰੀਕੇ ਦੇ ਨਾਲ ਸਾਹਮਣੇ ਆਏ ਨੇ, ਵੇਖ ਲੈਂਦੇ ਹਾਂ।
ਭਾਜੀ, ਲੋਕੀ ਕਹਿੰਦੇ ਸੀ ਟਾਈਮ ਨਹੀਂ ਆਣਾ, ਟਾਈਮ ਨਹੀਂ ਆਣਾ, ਫਿਰ ਕੀ ਹੋਇਆ? ਟਾਈਮ ਲਿਆਂਦਾ ਫਿਰ। ਆ ਗਿਆ ਨਹੀਂ ਉਹੀ ਗਿਆ ਨੀ ਉਹੀ ਬਿੱਲੋ ਟਾਈਮ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.